ਮੇਰੇ ਸਾਢੇ 40 ਕਿੱਲੇ 40 ਹੋਆ, 40 ਹੋ ਜੀ।
40 ਦੇ 40 ਕਿੱਲੇ ਆ ਗਏ,
ਨਾਲੇ ਮੈਂ ਆਪ ਵਾਲਿਆਂ ਦਾ ਖਾਸ ਸੀ, ਜਿਹੜਾ ਮੁੰਡੀਆਂ ਵਾਲਿਆਂ ਦਾ ਜਿਤਾਇਆ, ਵੋਟਾਂ ਪਾਈਆਂ, ਕੋਲੋਂ ਖਰਚਾ ਕਰਿਆ ਤੇ ਸਾਡੇ ਹੱਥ ਵੱਢਤੇ ਪੂਰੇ ਚਮਚੇ ਸਮਝ ਲਓ।
ਕੋਲੋਂ ਖਰਚਾ ਕਰਿਆ। ਮੈਂ ਮੱਕੜ ਸੀ ਤੁਸੀਂ ਮਤਲਬ।
ਹੁਣ ਤਾਂ ਮੈਨੂੰ ਹਕੀਕਤ ਦਾ ਪਤਾ, ਦਫ਼ਤਰਾਂ 'ਚ ਬੈਠੇ ਸੱਦ ਲੈਂਦੇ ਆ, ਤੁਹਾਨੂੰ ਗ੍ਰਾਂਟ ਦੇਵਾਂਗੇ, ਤੁਹਾਨੂੰ ਆਏ ਕਰਾਂਗੇ, ਹੱਥ ਖੜਾ ਕਰਾ ਲੈਂਦੇ ਨੇ, ਬਾਅਦ 'ਚ ਉਹੀ ਫੋਟੋ ਚੱਕ ਕੇ ਚੇਪ ਦਿੰਦੇ ਨੇ।
ਮੈਨੂੰ ਦੱਸਿਆ ਨਹੀਂਗਾ।
ਤੁਸੀਂ ਵੀ ਗਏ ਹੋਵੋਗੇ।
ਗਏ ਹੋਏ ਆ ਅਸੀਂ, ਸਾਨੂੰ ਪਤਾ।
ਖੁਦ ਗਏ ਆ, ਦਫ਼ਤਰ ਬੈਠੇ ਆ, ਵੋਟਾਂ ਵੇਲੇ ਬੈਠੇ ਆ, ਸਾਡੇ ਟਾਈਆਂ ਪਵਾਈਆਂ ਸਾਡੇ। ਹਾਂਜੀ, ਆਮ ਆਦਮੀ ਪਾਰਟੀ ਆਊਗੀ, ਤੁਹਾਡੇ ਲਈ ਆਹ ਕਰੂਗੀ, ਆਹ ਕਰਤਾ ਜਿਹੜਾ ਕੋ ਕਰਨਾ ਸੀ। ਸਾਡੇ ਪਿੰਡ ਨੂੰ ਲੁਧਿਆਣੇ ਜ਼ਿਲ੍ਹੇ ਨੂੰ ਕਾਹਤੋਂ ਬਗਾਤ ਚ ਲੈ ਕੇ ਆਉਂਦੇ ਆ? ਉਹ ਆਪਦਾ ਪਿੰਡ ਦੇ ਵਿੱਚ ਆਵਾਜ਼ ਉਠਾਉਣ ਵੀ ਅਸੀਂ ਸਤੌਜ ਤੋਂ ਰੋਕਣੀ ਸ਼ੁਰੂ ਕਰਦੇ ਹਾਂ। ਨਾਲੇ ਸਾਨੂੰ ਚੰਡੀਗੜ੍ਹ ਘੰਟੇ ਦਾ ਰਾਹ ਵਾ, ਉਹਨਾਂ ਨੂੰ 6 ਘੰਟੇ ਦਾ ਰਾਹ ਚੰਡੀਗੜ੍ਹ ਦਾ।
ਹਾਂ ਹਾਂ
ਸਾਨੂੰ ਅਸੀਂ ਤਾਂ ਚੰਡੀਗੜ੍ਹ ਰੋਜ਼ ਜਾਂਦੇ ਹਾਂ, ਉਹਨਾਂ ਨੂੰ ਔਖਾ, ਉਹ ਚੰਡੀਗੜ੍ਹ ਜਾ ਕੇ ਕੈਸਟਾਂ ਕੱਢਦੇ ਨੇ, ਆਪਦੀਆਂ ਉਹ ਰੀਲਾਂ ਚੰਡੀਗੜ੍ਹ ਜਾ ਕੇ ਬਣਾਉਂਦੇ ਆ, ਉਹ ਆਪਦੇ ਪਿੰਡ ਬਣਾਉਣ ਮਿੰਨੀ ਚੰਡੀਗੜ੍ਹ।
ਹਾਂ ਜੀ।
ਜਿਹਦੇ ਅਸੀਂ ਤਾਂ
ਇਹ ਹਜੇ ਨਵੀਂ ਪਾਰਟੀ ਆ, ਇਹਨੂੰ ਇੰਨਾ ਪਤਾ ਨਹੀਂ ਹੈਗਾ, ਇਹਨੂੰ ਜਟਾਣਾ ਯਾਦ ਕਰਾ ਦਾਂਗੇ ਵੀ ਜਟਾਣਾ ਕੀ ਸੀ। ਅਸੀਂ ਵੀ ਉਹ ਖਾਨਦਾਨਾਂ ਚੋਂ ਹੀ ਆ, ਉਹਨਾਂ ਚੋਂ ਹੀ 92 93 ਦੇਖੇ ਹੋਏ ਆ ਸਾਡੇ।
ਭਗਵੰਤ ਮਾਨ ਕਿਹੜਾ ਮੰਤਰੀ? ਕੋਈ ਮੰਤਰੀ ਮੁੰਤਰੀ ਨਹੀਂ ਹੈਗਾ, ਸੀਐਮ ਨਹੀਂ ਹੈਗਾ, ਉਹ ਤਾਂ ਨੌ ਆ, ਉਹ ਤਾਂ ਦਿੱਲੀੋਂ ਜਿਵੇਂ ਆਪਾਂ ਭਜਾਈ ਜਾਂਦੇ ਆ, ਡੋਰੀ ਕਿਸੇ ਦੇ ਹੱਥ ਆ, ਭੱਜਦਾ ਕੋਈ ਹੋਰ ਆ, ਉਹ ਕੰਮ ਆ।
ਮੰਨ ਲਓ ਜਿਵੇਂ ਹੁਣ ਉਹਨਾਂ ਨੇ ਪਾਲਿਸੀ ਬਿਨਾਂ ਪੁੱਛੇ ਬਣਾ ਲਈ ਹੈ ਕਿਸਾਨਾਂ ਨੂੰ, ਜੇਕਰ ਇਸੇ ਤਰੀਕੇ ਨਾਲ ਕੱਲ੍ਹ ਨੂੰ ਐਕਵਾਇਰ ਕਰਨ ਕੋਈ ਪਿੰਡਾਂ ਵਿੱਚ ਆਉਂਦੇ ਆ ਜ਼ਮੀਨ।
ਫਿਰ ਮਰਨ ਮਰਾਉਣ ਨੂੰ ਤਿਆਰ ਆ, ਅਸੀਂ ਤਿਆਰ ਬੈਠੇ ਆ।
ਇਸ ਪਾਸੇ ਆ ਜੀ।
ਤਾਂ ਲੜਾਈ ਲੱਗ
ਚਲੋ ਜੇ ਪਾਲਿਸੀ ਆ ਵੀ ਗਈ, ਚਲੋ ਉਦੋਂ ਬਾਅਦ ਉਦੋਂ ਵੀ ਮਰੇ ਹੋਏ ਆ ਤੇ ਇੱਦਾਂ ਪਹਿਲਾਂ ਹੀ ਮਰ ਜਾਈਏ ਫਿਰ ਜਾ ਕੇ, ਠੀਕ ਨਹੀਂ?
ਫਿਰ ਅਸੀਂ ਜਾ ਕੇ ਪਹਿਲਾਂ ਹੀ ਗੋਲੀਆਂ ਚਲਾ ਕੇ ਮਾਰਾਂਗੇ।
ਆਪੇ ਉਹ ਸਰਕਾਰ ਦੇ ਸਿਰ ਚੜ੍ਹ ਕੇ ਮਰਾਂਗੇ ਫਿਰ। ਸ਼ੁਰੂ ਹੋਇਆ ਕੰਮ,
ਹੁਣ 40 ਕਿੱਲਿਆਂ ਤੋਂ ਕਿੰਨੇ ਰਹਿ ਜਾਣੇ ਤੁਹਾਡੇ ਜੇਕਰ ਲੈ ਜਾਂਦੇ ਆ?
40 ਦੇ ਵਿੱਚੋਂ ਰਹਿ ਜਾਣਾ ਮੇਰੇ ਕੋਲ 1.5 ਕਿੱਲਾ ਜੀ, ਦੋ ਦੋ ਕਨਾਲਾਂ ਕੱਢਣੀਆਂ ਨੇ, 1.5 ਕਿੱਲਾ ਰਹਿ ਜਾਣਾ, ਉਹ ਵੀ ਮੈਂ ਕੀ ਕਰੂੰਗਾ? 1.5 ਕਿੱਲਾ ਮੇਰੇ 2 ਕਿੱਲਿਆਂ 'ਚ ਘਰ ਆ, ਉਹ 2 ਕਿੱਲਿਆਂ 'ਚ ਘਰ ਮੇਰਾ ਸੈਪਟ ਹੋ ਜਾਣਾ।
ਉਹ ਵੀ ਹਜੇ ਕੀ ਪਤਾ ਮਿਲਣਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਸਰਕਾਰ ਲਗਾਤਾਰ ਫਾਇਦੇ ਗਿਣਾ ਰਹੀ ਹੈ ਤੇ ਇੱਕ ਵੀ ਕਿਸਾਨ ਹਾਲੇ ਤੱਕ ਕੋਈ ਸਾਹਮਣੇ ਨਹੀਂ ਆਇਆ ਜਿਹੜਾ ਕਹੇ ਕਿ ਭਾਈ ਮੇਰੀ ਜ਼ਮੀਨ ਲੈ ਲਵੋ। ਉਸੇ ਤਹਿਤ ਤੁਹਾਨੂੰ ਉਹਨਾਂ ਪਿੰਡਾਂ ਦੇ ਲੋਕਾਂ ਨਾਲ ਗੱਲਬਾਤ ਕਰਕੇ ਦੱਸਦੇ ਹਾਂ ਕਿ ਕੀ ਉਹ ਵਾਕਿਆ ਦੇਣਾ ਚਾਹੁੰਦੇ ਨੇ ਜਾਂ ਕਿਉਂ ਵਿਰੋਧ ਕਰ ਰਹੇ ਨੇ ਤੇ ਲਗਾਤਾਰ ਵਿਰੋਧ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ। ਬਾਈ ਜੀ, ਕਿਹੜਾ ਪਿੰਡ ਹੈ ਜੀ ਪਹਿਲਾਂ ਤਾਂ ਆਪਣਾ?
ਸਾਡਾ ਗੱਦੋਵਾਲ ਜੀ, ਸਰਪੰਚ ਆ ਜੀ ਮੈਂ ਗੱਦੋਵਾਲ ਤੋਂ, ਸਾਡੀ ਪੰਚਾਇਤ ਖੜੀ ਹੈ ਜੀ ਸਾਰੀ।
ਗੱਦੋਵਾਲ ਪਿੰਡ। ਤੁਸੀਂ ਸਰਪੰਚ ਹੋ ਜੀ?
ਅਸੀਂ ਕੱਲ੍ਹ ਭਾਗਪੁਰੇ ਗਏ ਸੀਗੇ ਜੀ, ਉੱਥੇ ਵੀ ਉਹਨਾਂ ਨੇ ਮਤਾ ਪਾਤਾ, ਅਸੀਂ ਵੀ ਪਾ ਰਹੇ ਹਾਂ ਇੱਕ ਅੱਧੇ ਦਿਨ ਤੱਕ ਜੀ ਮਤਾ। ਅਸੀਂ ਬਿਲਕੁਲ ਇਹਦੇ ਮਤਲਬ ਵਿਰੋਧ 'ਚ ਹਾਂ ਜੀ। ਅਸੀਂ ਇੱਕ ਵੀ ਮਤਲਬ ਇਹ ਸਰਕਾਰ ਨੇ ਵੈਸੇ ਤਾਂ ਮਤਲਬ ਜਿਵੇਂ ਗਿਣਾ ਰਹੀ ਹੈ ਜੀ, ਕੋਈ ਵੀ ਇੱਕ ਵੀ ਉਹਦੇ ਲਈ ਨਹੀਂ ਤਿਆਰ ਕੋਈ ਵੀ, ਠੀਕ ਨਹੀਂ?
ਜੀ। ਹੂੰ
ਕੋਈ ਆਪਦੇ ਬੰਦੇ ਭਾਵੇਂ ਕੋਈ ਕਹਿ ਤਾ ਹੋਵੇ ਕਿਸੇ ਨੂੰ ਲਾਲਚ ਦੇ ਕੇ ਵੀ ਕੋਈ ਇਹਦਾ ਇੱਕ ਵੀ ਫਾਇਦਾ ਨਹੀਂ ਗਾ ਜੀ।
ਹੂੰ ਤੁਹਾਡੀ ਕਿੰਨੀ ਆ ਪਿੰਡ ਦੀ ਕਿੰਨੀ ਜ਼ਮੀਨ ਆਈ ਹੈ ਜਿਹਦੇ ਵਿੱਚ?
ਸਾਡੀ 350 ਕਿੱਲਾ ਜੀ।
350 ਕਿੱਲਾ ਪਿੰਡ ਦਾ।
ਹਾਂਜੀ ਹਾਂਜੀ, ਗੱਦੋਵਾਲ ਦਾ ਜੀ।
ਕੋਲੀ ਆ ਗਈ ਲਗਭਗ।
ਹਾਂਜੀ, ਇੱਕ ਇੱਕ ਸਾਈਡ ਸਾਰੀ ਉਹ ਆ ਗਈ ਜੀ।
ਸਾਰੇ ਇੱਕ ਸਾਈਡ ਸਾਰੀ
ਠੀਕ ਹੈ, ਇੱਕ ਸਾਈਡ ਸਾਰੀ ਆ ਗਈ।
ਹਾਂਜੀ, ਸਾਰੀ ਆ ਗਈ
ਕਿੰਨੇ ਕਿਸਾਨ ਨੇ ਬਾਈ ਜਿਹੜਾ ਦੇਣਾ ਚਾਹੁੰਦੇ ਆ ਜ਼ਮੀਨ?
ਬਾਈ ਜੀ, ਕੋਈ ਵੀ ਨਹੀਂ ਗਾ ਜੀ।
ਕੋਈ ਵੀ ਨਹੀਂ ਕਿਸਾਨ ਲੱਭ ਕੇ ਦੱਸਦਾ ਜੀ, ਕਿਸਾਨ ਹੀ ਆ ਕੋਈ ਵੀ ਕਹਿ ਦੇਵੇ ਦੇਣੀ ਆ ਜ਼ਮੀਨ, ਨਹੀਂ ਤਿਆਰ ਆ।
ਆ ਸਾਰੇ ਆਏ ਨੇ ਜੀ, ਦੇਖ ਲਓ।
ਇੱਕ ਇੰਚ ਨਹੀਂ ਜ਼ਮੀਨ ਦੇਣੀ ਚਾਹੁੰਦਾ, ਇੱਕ ਇੰਚ ਵੀ ਜ਼ਮੀਨ ਦੇਣੀ ਚਾਹੁੰਦਾ ਇਹ ਗੌਰਮੈਂਟ ਨੂੰ।
ਇੱਕ ਵੀ ਕਿਸਾਨ ਕਹਿ ਦੇਵੇ ਇੱਕ ਇੰਚ ਵੀ ਜ਼ਮੀਨ ਨਹੀਂ ਦੇਣੀ ਚਾਹੁੰਦਾ ਕੋਈ।
ਇਹ ਕਹਿੰਦੇ ਬਦਲਾਅ ਲੈ ਕੇ ਆਵਾਂਗੇ, ਆਹ ਬਦਲਾਅ ਦਿਖਾਤਾ ਇਹਨਾਂ ਨੇ, ਆਪਣਾ ਨੰਗਪੁਣਾ ਦਿਖਾਇਆ, ਕਹਿੰਦਾ ਵੀ ਸਾਡੇ ਕੋਲ ਹੈ ਕੁਛ ਨਹੀਂ, ਇਹਨਾਂ ਤੋਂ
ਹੂੰ
ਨਾਲੇ ਭਗਵੰਤ ਮਾਨ ਗੱਲ ਕਹਿੰਦੇ ਵੀ ਅਸੀਂ ਮਾਲ ਬਣਾਉਣਾ ਚੰਡੀਗੜ੍ਹ ਬਣਾਓ, ਆਪਦੇ ਸਤੌਜ ਤੋਂ ਸ਼ੁਰੂ ਕਰਨਾ, ਰੋਕਣੀ ਆਪਦੇ ਪਿੰਡ ਤੋਂ ਸ਼ੁਰੂ ਕਰਨਾ।
ਪੈਸੇ ਹੜੱਪ ਲਓ, ਜ਼ਮੀਨ ਹੜੱਪ ਲਓ।
ਹੂੰ ਬਿਲਕੁਲ।
ਕਿ ਨਹੀਂ? ਜੇ ਉਹਨਾਂ ਨੇ ਰੋਕਣੀ ਆ ਆਪਦੇ ਪਿੰਡ ਤੋਂ ਸ਼ੁਰੂ ਕਰਨ, ਫਿਰ ਸਾਡੇ ਪਿੰਡਾਂ ਨੂੰ ਆਉਣ। ਕਿਉਂ ਜੀ? ਆਪ ਜੇ ਉਹ ਆਪਦੇ ਪਿੰਡ ਤੋਂ ਸ਼ੁਰੂ ਕਰਨਗੇ, ਸਾਨੂੰ ਤਾਂ ਹੀ ਪਤਾ ਲੱਗੂ ਵੀ ਵਿਕਾਸ ਭਗਵੰਤ ਮਾਨ ਦੇ ਪਿੰਡ ਤੋਂ ਹੁੰਦਾ। ਸਾਡੇ ਪਿੰਡ ਨੂੰ ਲੁਧਿਆਣੇ ਜ਼ਿਲ੍ਹੇ ਨੂੰ ਕਾਹਤੋਂ ਵਿਕਾਸ ਚ ਲੈ ਕੇ ਆਉਂਦੇ ਆ? ਉਹ ਆਪਦਾ ਪਿੰਡ ਦੇ ਵਿੱਚ ਆਵਾਜ਼ ਉਠਾਉਣ ਵੀ ਅਸੀਂ ਸਤੌਜ ਤੋਂ ਰੋਕਣੀ ਸ਼ੁਰੂ ਕਰਦੇ ਹਾਂ। ਆਪਦੀ ਜ਼ਮੀਨ ਦੇਣ ਪਹਿਲਾਂ, ਫਿਰ ਉੱਥੇ ਨਾਲੇ ਸਾਨੂੰ ਚੰਡੀਗੜ੍ਹ ਘੰਟੇ ਦਾ ਰਾਹ ਵਾ, ਉਹਨਾਂ ਨੂੰ 6 ਘੰਟੇ ਦਾ ਰਾਹ ਚੰਡੀਗੜ੍ਹ ਦਾ।
ਹਾਂ ਹਾਂ
ਸਾਨੂੰ ਅਸੀਂ ਤਾਂ ਚੰਡੀਗੜ੍ਹ ਰੋਜ਼ ਜਾਂਦੇ ਹਾਂ, ਉਹਨਾਂ ਨੂੰ ਔਖਾ, ਉਹ ਚੰਡੀਗੜ੍ਹ ਜਾ ਕੇ ਕੈਸਟਾਂ ਕੱਢਦੇ ਨੇ
ਹਾਂ, ਆਪਦੇ ਬਣਾਉਣ।
ਹਾਂ
ਆਪਦੀਆਂ, ਉਹ ਰੀਲਾਂ ਚੰਡੀਗੜ੍ਹ ਜਾ ਕੇ ਬਣਾਉਂਦੇ ਆ।
ਜੀ।
ਉਹ ਆਪਦੇ ਪਿੰਡ ਬਣਾਉਣ ਮਿੰਨੀ ਚੰਡੀਗੜ੍ਹ, ਸਾਨੂੰ ਤਾਂ ਲੋੜ ਹੀ ਨਹੀਂ, ਸਾਡਾ ਚੰਡੀਗੜ੍ਹ ਵਿੱਚ ਪਿਆ।
ਮਤਲਬ ਤੁਹਾਨੂੰ ਨਹੀਂ ਉਹ ਵਿਕਾਸ ਚਾਹੀਦਾ ਜਿਹੜਾ ਉਹ ਕਹਿ ਰਹੇ ਨੇ?
ਨਹੀਂ, ਬਿਲਕੁਲ ਨਹੀਂ ਚਾਹੀਦਾ, ਬਿਲਕੁਲ ਨਹੀਂ, ਅਸੀਂ ਖਿਲਾਫ ਹੈ ਇਹਦੇ।
ਅੱਛਾ, ਜਿਹੜੀ ਪਾਲਿਸੀ ਇਹ ਕੀ ਲੱਗਦਾ ਕਿੱਥੋਂ ਲੈ ਕੇ ਆਏ ਆ ਕਿ ਇੱਕ ਕਿੱਲਾ ਕਿਸੇ ਤੋਂ ਲੈ ਲੈਣਾ, ਕੁਝ ਕਨਾਲਾਂ ਉਹਨੂੰ ਦੇ ਦੇਣੀਆਂ, ਵੀ ਇਹ ਕੀ ਸੋਚ ਕੇ ਬਣਾਈ ਗਈ?
ਇਹ ਦਿੱਲੀ ਇਹ ਖਬਰਾਂ ਕੀ ਸੋਚਦੇ ਆ? ਇਹਨਾਂ ਨੇ ਮਲੰਗ ਕਰਨੇ ਆ ਸਾਰੇ ਲੋਕ, ਵਧੀਆ ਰੋਟੀ ਖਾਂਦੇ।
ਸਰਕਾਰ ਦਾ ਜੀ ਦਿੱਲੀ ਤੋਂ ਚੱਲਦੀ ਆ ਜੀ।
ਇਹ ਦਿੱਲੀ ਤੋਂ ਸਰਕਾਰ ਚੱਲਦੀ ਆ। ਭਗਵੰਤ ਮਾਨ ਕਿਹੜਾ ਮੰਤਰੀ?
ਹਾਂ
ਕੋਈ ਮੰਤਰੀ ਮੁੰਤਰੀ ਨਹੀਂ ਹੈਗਾ, ਸੀਐਮ ਨਹੀਂ ਹੈਗਾ, ਉਹ ਤਾਂ ਨੌ ਆ। ਉਹ ਤਾਂ ਦਿੱਲੀੋਂ ਜਿਵੇਂ ਆਪਾਂ ਭਜਾਈ ਜਾਂਦੇ ਆ ਡੋਰੀ ਕਿਸੇ ਦੇ ਹੱਥ ਆ, ਭੱਜਦਾ ਕੋਈ ਹੋਰ ਆ, ਉਹ ਕੰਮ ਆ, ਉਹ ਕੰਮ ਆ।
ਉਹ ਕੰਮ ਆ।
ਹਾਂਜੀ,
ਜਿਵੇਂ ਕੇਂਦਰ ਸਰਕਾਰ ਤਿੰਨ ਕਾਨੂੰਨ ਲੈ ਕੇ ਆਉਂਦੀ ਹੈ ਕਾਲੇ ਜਿਹੜੇ ਰੱਦ ਕਰਵਾਏ ਆ, ਉਹਦੇ ਵਿੱਚ ਸੀਗਾ ਕਿ ਹੌਲੀ ਹੌਲੀ ਤੁਹਾਡੀਆਂ ਜ਼ਮੀਨਾਂ ਤੇ ਕਬਜ਼ਾ ਹੋਊਗਾ, ਪਰ ਇਹ ਸਰਕਾਰ ਨੇ ਸਿੱਧਾ ਹੀ ਆ ਕੇ ਕਹਿੰਦਾ ਕਿ ਜ਼ਮੀਨਾਂ ਦੇ ਦਿਓ।
ਹਾਂਜੀ, ਕਬਜ਼ਾ ਹੋਊਗਾ ਬਸ ਉਹੀ ਤਾਂ ਕਹਿੰਦਾ ਨੂੰ ਕਾਲੇ ਕਾਨੂੰਨ ਵਿੱਚ, ਇਹ ਕਾਲੇ ਕਾਨੂੰਨ ਨੇ ਆਪਦੇ ਸ਼ੁਰੂ ਕਰ ਲਏ। ਜੇ ਲੋਕਾਂ ਕੋਲ ਜ਼ਮੀਨ ਆ, ਰੋਟੀ ਕਿੱਥੋਂ ਖਾਣੀ ਆ? ਗਰੀਬ ਗੁਰਬਾ ਕਿੱਥੋਂ ਰੋਟੀ ਖਾਊ?
ਹਾਂਜੀ, ਕਿੰਨੀ ਵਿੱਚ ਕਾਰ
ਤੁਹਾਡੇ ਕੋਲੇ ਕਿੰਨੀ ਜ਼ਮੀਨ ਆ ਬਾਈ?
ਸਾਡੇ ਕੋਲ 7 ਕਿੱਲੇ ਆ ਜੀ, ਵਿੱਚ ਆਉਂਦੇ ਆ।
7। ਇਹ ਸੱਤੇ ਇਹਦੇ ਵਿੱਚ ਆ ਗਏ ਆ। ਠੀਕ ਹੈ, ਤੁਹਾਨੂੰ 7 ਕਿੱਲਿਆਂ ਬੜੇ ਕੁਝ ਕਨਾਲਾਂ ਮਿਲਣੀਆਂ ਨੇ।
ਉਹ ਅਸੀਂ ਕੀ ਕਰਨੀਆਂ ਨੇ?
ਹਾਂ, ਉਹ ਕਹਿੰਦੇ ਪਲਾਟ ਬਹੁਤ ਮਹਿੰਗੇ ਆ ਬਾਈ, ਕਹਿੰਦੇ ਪਲਾਟ ਦੇਣੇ ਜਿਹੜੇ।
ਨਹੀਂ ਨਹੀਂ, ਉਹ ਅਸੀਂ ਕੀ ਕਰਨੇ ਆ ਜੀ?
ਹਾਂ
ਉਹ ਅਸੀਂ ਕਿਸੇ ਮਤਲਬ ਦੇ ਨਹੀਂ, ਉਹ ਸਾਡੇ ਕਿਸੇ ਮਤਲਬ ਦੇ ਨਹੀਂ ਹੈਗੇ।
ਉਹਦਾ ਕਮਰਸ਼ੀਅਲ
ਹੂੰ
ਜੇ ਅਸੀਂ ਵਧੀਆ ਰੋਟੀ ਖਾਂਦੇ, ਅਸੀਂ ਆਪਦੇ ਘਰੇ ਰਾਜੇ, ਅਸੀਂ ਕਿਉਂ ਦਈਏ ਜ਼ਮੀਨ?
ਹੂੰ ਜੇਕਰ ਮੰਨ ਲਓ ਜਿਵੇਂ ਹੁਣ ਉਹਨਾਂ ਨੇ ਪਾਲਿਸੀ ਬਿਨਾਂ ਪੁੱਛੇ ਬਣਾ ਲਈ ਹੈ ਕਿਸਾਨਾਂ ਨੂੰ, ਜੇਕਰ ਇਸੇ ਤਰੀਕੇ ਨਾਲ ਕੱਲ੍ਹ ਨੂੰ ਐਕਵਾਇਰ ਕਰਨ ਕੋਈ ਪਿੰਡਾਂ ਵਿੱਚ ਆਉਂਦੇ ਆ ਜਿਵੇਂ।
ਫਿਰ ਮਰਨ ਮਰਾਉਣ ਨੂੰ ਤਿਆਰ ਆ,
ਇਹ ਤਾਂ ਜੀ ਇੱਕ ਪਾਸੇ ਆ ਜੀ।
92 ਯਾਦ ਕਰਾ ਦਾਂਗੇ ਜੀ।
ਅਸੀਂ ਤਿਆਰ ਬੈਠੇ ਆ।
ਪਤਾ ਕੀ ਹੈ ਜੀ, ਉਦੋਂ ਮੰਨ ਲਓ ਜੇ ਪਾਲਿਸੀ ਆ ਵੀ ਗਈ, ਚਲੋ ਉਦੋਂ ਬਾਅਦ ਉਦੋਂ ਵੀ ਮਰੇ ਹੋਏ ਆ ਤੇ ਇੱਦਾਂ ਪਹਿਲਾਂ ਹੀ ਮਰ ਜਾਈਏ ਫਿਰ ਜਾ ਕੇ, ਠੀਕ ਨਹੀਂ?
ਇਹ ਤਾਂ ਲੜਾਈ ਲੱਗਣੀ ਆ, ਫਿਰ ਅਸੀਂ ਜਾ ਕੇ ਪਹਿਲਾਂ ਹੀ ਗੋਲੀਆਂ ਚਲਾ ਕੇ ਮਰਾਂਗੇ।
ਆਪੇ ਉਹ ਸਰਕਾਰ ਦੇ ਸਿਰ ਚੜ੍ਹ ਕੇ ਮਰਾਂਗੇ ਫਿਰ, ਠੀਕ ਨਹੀਂ?
ਹੂੰ
ਯਾਰ ਊਂ ਹੀ ਨਹੀਂ ਸਾਡੇ ਕੋਲੇ ਸਾਰੀ ਤਾਂ ਜ਼ਮੀਨ ਲੈ ਲੈਣੀ ਉਹਨਾਂ ਨੇ। ਸਾਡੀ ਇੱਕ ਜਗ੍ਹਾ ਹੀ ਆ ਇਕੱਠੀ ਜ਼ਮੀਨ, ਸਾਡੇ 15 ਕਿੱਲੇ, ਉਹ ਸਾਰੀ ਵਿੱਚ ਆ ਰਹੇ ਨੇ।
ਠੀਕ ਹੈ,
ਉਦੋਂ ਬਾਅਦ ਕੀ ਕਰਨਾ ਜੀ ਫਿਰ?
ਸਾਰੀ
ਫਿਰ ਉਹੀ ਫੈਕਟਰੀਆਂ 'ਚ ਹੀ ਕਰਨਾ ਵਾ,
ਜਾਂ ਸਾਡੇ ਕੋਲ ਰਹਿਣਾ ਨਹੀਂ, ਅਸੀਂ ਪਹਿਲਾਂ ਹੀ ਜੰਗ ਲੜਾਂਗੇ। ਜਾਂ ਸਾਡੇ ਕੋਲ ਰਹਿਣਾ ਨਹੀਂ, ਆਪਾਂ ਪਹਿਲਾਂ ਮਰਨਾ ਪਹਿਲਾਂ ਚੰਗਾ।
ਹੂੰ
ਉਹੀ ਫੈਕਟਰੀਆਂ 'ਚ ਜਾ ਕੇ ਦਿਹਾੜੀ ਕਰਨੀ ਆ ਫਿਰ। ਉਦੋਂ ਦਾ ਇਹ ਪਹਿਲਾਂ ਹੀ ਲੋਕ ਤਾਂ ਹੀ ਤਾਂ ਕਹਿੰਦੇ ਵੀ ਇਕੱਠੇ ਹੋ ਜਾਓ ਜੀ ਸਾਰੇ, ਸਾਰਿਆਂ ਦੇ ਲਈ ਆ। ਜਿਹਦੀ ਨਹੀਂ ਆਈ ਹੋਰ ਰੁਕ ਜਾਓ, ਉਹ ਵੀ ਉਹਨਾਂ ਨੇ ਕਰ ਲੈਣੀ ਆ, ਜਾਂ ਉਹ ਸ਼ੁਰੂ ਉਹ ਕਰ ਲਈ ਉਹਨਾਂ ਨੇ, ਠੀਕ ਨਹੀਂ?
ਉਹਨਾਂ ਦੀ ਵੀ ਆ ਜਾਣੀ ਹੈ। ਹੂੰ
ਇਹ ਮਤਲਬ 65,000 ਕਹਿੰਦੇ ਆ, ਕੀ ਪਤਾ ਕਿੰਨੀ ਕਰਨੀ ਆ ਹਜੇ ਉਹਨਾਂ ਦੀ ਪਾਲਿਸੀ ਕਿੱਧਰ ਨੂੰ ਜਾਣੀ ਆ।
ਹੂੰ ਕੀ ਹੈ ਜੀ, ਤੁਹਾਡੀ ਕਿੰਨੀ ਜ਼ਮੀਨ ਆਈ ਇਹਦੇ ਵਿੱਚ?
ਮੇਰੇ 40.5 ਕਿੱਲੇ 40 ਹੋਆ, 40 ਹੋ ਜੀ।
40 ਦੇ 40 ਕਿੱਲੇ ਆ ਗਏ। ਹਾਂ,
ਨਾਲੇ ਮੈਂ ਆਪ ਵਾਲਿਆਂ ਦਾ ਖਾਸ ਸੀ।
ਅੱਛਾ,
ਹਾਂ, ਜਿਹੜਾ ਮੁੰਡੀਆਂ ਵਾਲਿਆਂ ਦਾ ਜਿਤਾਇਆ, ਵੋਟਾਂ ਪਾਈਆਂ, ਕੋਲੋਂ ਖਰਚਾ ਕਰਿਆ
ਜਿਤਾਇਆ ਵਾ ਜੀ।
ਕੋਲੋਂ ਖਰਚਾ ਕਰਿਆ, ਮੈਂ ਮੱਕੜ ਸੀ ਤੁਸੀਂ ਮਤਲਬ।
ਤੇ ਸਾਡੇ ਹੱਥ ਵੱਢ ਤੇ ਪੂਰੇ ਚਮਚੇ ਸਮਝ ਲਓ ਹੁਣ ਤਾਂ।
ਸਮਝ ਗਏ।
ਹਾਂ, ਪੂਰੇ ਸੀਗੇ ਅਸੀਂ,
ਹਾਂ, ਉੱਤੋਂ ਸੀ
ਪੂਰੇ ਚਾਂਚੇ
ਨਹੀਂ ਚਲੋ
40 ਕਿੱਲੇ।
40 ਕਿੱਲੇ ਸੀਗੇ ਜ਼ਮੀਨ।
ਹਾਂ, ਉਹ 40 ਕਿੱਲੇ ਤਾਂ ਵੈਸੇ ਹੀ ਸਰਦਾਰ ਕਹਿੰਦੇ ਆ ਪਿੰਡ 'ਚ।
ਸਰਦਾਰ ਹੀ ਹੁਣ ਕਿਹੜਾ ਮੈਂ ਉਹ ਆ, ਪਰ ਹੁਣ ਤਾਂ ਡੱਬਾ ਚੱਕ ਲੈਣਾ,
ਹਾਂ, ਤੇ ਹੁਣ
ਸਾਰੇ ਹੀ ਸੀਗੇ ਜੀ, ਸਾਰੇ ਪਿੰਡਾਂ 'ਚ ਹੀ ਸੀਗਾ ਜੀ ਲੋਕ।
ਤਿੰਨ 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 ਵਾਲਾ ਟਿਫਨ ਤਿਆਰ ਆ ਹੁਣ।
ਸਾਡੇ ਵੀ ਲਾਇਆ ਬੂਥ ਜੀ, ਸਾਡੇ ਪਿੰਡ ਕਦੇ ਲੱਗਿਆ ਨਹੀਂ ਸੀ ਬੂਥ,
ਆਪਦੇ ਪਿੰਡ ਕਦੇ ਬੂਥ ਨਹੀਂ ਸੀ ਲੱਗਿਆ, ਸਾਡੇ ਪਿੰਡ ਕਦੇ ਕਿਸੇ ਦਾ ਬੂਥ ਨਹੀਂ ਸੀ ਲੱਗਿਆ ਕਾਂਗਰਸ ਤੇ ਅਕਾਲੀ ਤੋਂ। ਅਸੀਂ ਸਪੈਸ਼ਲ ਬੂਥ ਲਾਇਆ, ਸਪੈਸ਼ਲ ਬੂਥ ਲਾਇਆ। ਸਾਨੂੰ ਕਹਿੰਦੇ ਸਹਿਮਤੀ ਕਰ, ਸਪੈਸ਼ਲ ਕਹਿਣ ਤੇ ਸਹਿਮਤੀ ਕੀਤੀ।
ਹੁਣ ਵੀ ਪ੍ਰੂਫ ਪਏ ਆ, ਬੂਥਾਂ ਤੇ ਬੈਠਿਆਂ ਦੇ ਪ੍ਰੂਫ ਪਏ ਸਾਡੇ ਕੋਲ।
ਮੈਂ ਸਰਪੰਚ ਖੜਦਾ, ਸਹਿਮਤੀ ਕੀਤੀ ਬੰਦੇ ਤੋਂ, ਇਹ ਤੇ ਸਹਿਮਤੀ ਹੁੰਦੀ ਸੀ ਕਿ ਇਹ ਤੇ ਕਰੋ, ਸਾਨੂੰ ਸਹਿਮਤੀ ਦੇ ਪਏ, ਉਹ ਵੀ ਨਹੀਂ ਦਿੱਤੇ। ਪੰਜੀ ਨਹੀਂ ਦਿੱਤੀ ਪਿੰਡ ਨੂੰ, ਇੱਕ ਪੰਜੀ ਨਹੀਂ ਦਿੱਤੀ।
ਪੰਜੀ ਨਹੀਂ ਦਿੱਤੀ ਜੀ।
ਕਿੰਨੀ ਵਾਰ ਅਸੀਂ ਗੇੜੇ, ਸਾਡੇ ਲੋਕਲ ਸਾਹਨੇ ਵਾਲੇ ਦੇ ਲੋਕਲ ਨੇ, ਲੋਕਲ ਸਾਡਾ ਪਿੰਡ ਆ।
ਜਿਹੜੇ ਕੋਈ ਪਿੰਡ 'ਚ ਕੰਮ ਕਰਾਏ ਨੇ ਆਪ ਪੱਲਿਓਂ ਹੀ ਕਰਾਏ ਨੇ ਜੀ, ਕਿੰਨੀ ਵਾਰੀ ਜਾ ਵੀ ਆਏ,
ਠੀਕ ਹੈ। ਹੂੰ
ਕੀ ਬੰਦਾ ਜਦੋਂ ਬੰਦਾ ਕੈਬਨਿਟ ਮੰਤਰੀ ਬਣਦਾ, ਕੀ ਲੱਖ ਰੁਪਏ ਉਹਦੇ ਲਈ ਕੀ ਚੀਜ਼ ਹੁੰਦੀ ਆ?
ਕੋਈ ਪੰਜੀ ਨਹੀਂ ਜੀ।
ਜੀ।
ਲੱਖ ਰੁਪਏ ਕੀ ਚੀਜ਼ ਆ? ਲੱਖ ਰੁਪਏ ਦਿੱਤਾ ਪਿੰਡ ਨੂੰ।
ਹਾਂ,
ਹੁਣ ਆਹ ਜਿਹੜੇ ਰੋਕਣ ਨੂੰ ਉੱਤੋਂ ਸਾਨੂੰ ਕਹਿੰਦੇ ਤੁਸੀਂ ਜਿਹੜੀ ਕਰੋੜਾਂ ਦੀ ਉਹ ਸਾਨੂੰ ਦੇ ਦਿਓ,
ਹਾਂ, ਉਹ ਵੀ ਫ੍ਰੀ ਦੇ ਵਿੱਚ।
ਉਹ ਵੀ ਫ੍ਰੀ ਦੇ ਵਿੱਚ।
ਫਰੀ ਦੇ ਵਿੱਚ
ਦੋ ਕਨਾਲਾਂ ਦੇਣਗੇ, ਦੋ ਕਨਾਲ ਤਾਂ ਡੰਗਰ ਨਹੀਂ ਬੰਨ੍ਹ ਹੋਣੇ ਜਿੰਨੇ ਸਾਡੇ ਕੋਲ ਡੇਅਰੀ ਫਾਰਮ ਨੇ।
ਬਿਲਕੁਲ।
ਇਹ ਤਾਂ ਬਿਲਕੁਲ ਅਗੇਂਸਟ ਆ ਜੀ ਇਹਦੇ।
ਇਹ ਹਜੇ ਨਵੀਂ ਪਾਰਟੀ ਆ, ਇਹਨੂੰ ਇੰਨਾ ਪਤਾ ਨਹੀਂ ਹੈਗਾ।
ਅਸੀਂ ਤਾਂ
ਇਹਨੂੰ ਜਟਾਣਾ ਯਾਦ ਕਰਾ ਦਾਂਗੇ ਵੀ ਜਟਾਣਾ ਕੀ ਸੀ।
ਹੂੰ,
ਅਸੀਂ ਵੀ ਉਹ ਖਾਨਦਾਨਾਂ ਚੋਂ ਹੀ ਆ, ਉਹਨਾਂ ਚੋਂ ਹੀ 92 93 ਦੇਖੇ ਹੋਏ ਆ ਸਾਡੇ।
ਠੀਕ ਹੈ।
92 93 ਜੋ ਕੁਝ ਹੋਇਆ ਸਾਡੇ ਨਾਲ ਦੇਖਿਆ ਹੋਇਆ,
ਦੇਖੋ ਜੀ, ਇਹ ਗੌਰਮੈਂਟ
79 79 ਵਾਲੇ ਆ ਅਸੀਂ,
ਹੁਣ ਵੀ ਯਾਦ ਕਰਾ ਦਾਂਗੇ ਦੁਬਾਰਾ ਵੀ।
ਪਰ ਜਿਹੜੇ ਮੁੱਖ ਮੰਤਰੀ ਗੱਲਾਂ ਕਰਦੇ ਆ, ਮੈਂ ਕਿਸਾਨ ਦਾ
ਝੂਠੇ
ਮੁੱਖ ਮੰਤਰੀ ਦੇ ਜਿੱਦਣ ਮੁੱਖ ਮੰਤਰੀ ਅਹੁਦੇ ਤੋਂ ਲਹਿ ਗਿਆ, ਉਹਦੇ ਕੋਲ ਇੱਕ ਗਨਮੈਨ ਹੋਣਾ ਵੱਧ ਤੋਂ ਵੱਧ, ਅਬਲਾ ਉਹ ਵੀ
ਪੁੱਤਰ ਆ, ਪਰ ਉਹ ਹਾਂ ਜੀ। ਹੂੰ
ਫਿਰ ਬਾਅਦ ਚ ਕਿੱਥੇ ਜਾਣਾ ਉਹਨੇ ਪੁੱਛੇ।
ਨਹੀਂ ਹੋਣਾ। ਜਾਣਾ ਕਿੱਥੇ ਆ ਉਹਨੇ, ਰਹਿਣਾ ਤੇ ਇੱਥੇ ਹੀ ਆ, ਕੁਛ ਨਹੀਂ ਹੁੰਦਾ।
ਹੂੰ
ਇਹ ਉਹਦਾ ਕਹਿੰਦਾ ਮੈਂ ਗਨਮੈਨ ਰੱਖੂੰਗਾ ਜਾਂ ਪ੍ਰਧਾਨ
ਉਹ ਮੈਂ ਕਿਹਾ
ਹਾਂ,
ਮੰਤਰੀ ਬਣ ਕੇ।
ਪਹਿਲਾਂ ਬਣਿਆ ਸੀ ਜਦ ਤਾਂ ਕਹਿੰਦਾ ਸੀ
ਕਹਿੰਦੇ ਸੀਗੇ ਆਮ ਘਰਾਂ ਦੇ ਆ।
ਉਹਦਾ ਬਿਆਨ ਸੀ ਵੀ ਅਸੀਂ ਗਨਮੈਨ ਨਹੀਂ ਰੱਖਣੇ ਸੀ, ਗੱਡੀਆਂ ਰੱਖਣੀਆਂ।
ਆਮ ਆ ਅਸੀਂ,
ਹਾਂ,
ਕਿੰਨੀ ਗੱਡੀ ਫਿਰਦੀ ਆ ਸਭ ਤੋਂ ਵੱਧ।
ਅਸੀਂ ਤਾਂ ਆਹ ਦੂਜਿਆਂ ਦੇ ਮਗਰ ਲੱਗ ਗਏ।
ਤੁਸੀਂ ਮਤਲਬ ਸਾਰੇ ਵਰਕਰ ਰਹੇ ਹੋ ਆਮ ਆਦਮੀ ਪਾਰਟੀ ਦੇ?
ਹਾਂਜੀ ਹਾਂ, ਅਸੀਂ
ਨਹੀਂ, ਵਰਕਰ ਨਹੀਂ ਜੀ, ਚਲੋ ਪਿੰਡ ਚੋਂ ਸੀਗੇ ਜੀ, ਚਲੋ ਹਮਾਇਤ ਕਰੀਏ, ਸਾਰਿਆਂ ਨੇ ਕਰੀ ਜੀ
ਵੋਟਾਂ ਪਾਈਆਂ, ਪੂਰੀਆਂ ਵੋਟਾਂ ਪਾਈਆਂ, ਪੂਰੀ
ਹਾਂ,
ਵੀ ਚਲੋ ਬਦਲਾ ਲਿਆਉਣਾ ਜੀ,
ਹਮਾਇਤ ਕੀਤੀ ਆ, ਪੂਰੀ ਹਮਾਇਤ
ਪੂਰੀ ਮਿਹਨਤ
ਆਹੀ ਬਦਲਾ
ਕੀਤੀ ਆ,
ਕੀਤੀ ਹੈ।
ਆ ਗਿਆ।
ਪੈਸੇ ਨਾਲ ਵੀ ਕੀਤੀ ਆ।
ਇੱਕ ਇੱਕ ਵੈਸੇ ਵੀ ਹੁੰਦਾ ਕਿ ਜਦੋਂ ਇਲਾਕੇ ਦਾ ਮੰਤਰੀ ਹੋਵੇ ਤਾਂ ਵੈਸੇ ਹੀ ਖੁਸ਼ੀ ਹੁੰਦੀ ਹੈ।
ਵੈਸੇ ਹੀ ਹਾਂ ਐ ਸੀਗਾ ਵੀ ਚਲੋ ਵੀ ਆਪ ਵਾਲਿਆਂ ਬਦਲ ਕਰਾਂਗੇ, ਵੀ ਅਕਾਲੀ ਕਾਂਗਰਸਾਂ ਤੋਂ ਖਹਿੜਾ ਛਡਾਵਾਂਗੇ,
ਹੂੰ
ਕਿਹੜਾ ਜਾਣ ਵੀ ਚੱਲ ਕੋਈ ਸਾਡੇ ਲਈ ਚੰਗਾ ਕਰਨਗੇ।
ਵੀ ਚਲੋ ਸਾਡੇ ਲਈ ਕਰਨਗੇ ਕੁਛ। ਇਹ ਤਾਂ ਸਾਡੇ ਤਾਂ
ਕਿਵੇਂ ਲੱਗਿਆ ਬਦਲਾਅ ਫਿਰ?
ਹਾਂ, ਤੁਹਾਡੇ ਸਾਹਮਣੇ ਹੀ ਆ ਜੀ ਬਦਲਾ ਹੁਣ।
ਬਹੁਤ ਵਧੀਆ ਬਦਲਾਅ ਕਰਤਾ ਇਹਨੇ, ਹੁਣ ਦੀਂਦਾ ਹੀ ਆ ਵੀ ਚੱਕ ਤੇ ਫੱਟੇ।
ਹਜੇ ਅੱਗੇ ਅੱਗੇ ਪਤਾ ਨਹੀਂ ਕੀ ਹੋਣਾ ਜੀ, ਹਜੇ ਦੇਖੋ ਤਾਂ ਇਹਦਾ ਸ਼ੁਰੂ ਹੋਇਆ ਕੰਮ,
ਤੁਹਾਨੂੰ ਕਿੰਨੇ ਹੁਣ 40 ਕਿੱਲਿਆਂ ਤੋਂ ਕਿੰਨੇ ਰਹਿ ਜਾਣੇ ਆ ਤੁਹਾਡੇ ਜੇਕਰ ਲੈ ਜਾਂਦੇ ਆ ਜੀ?
40 ਦੇ ਵਿੱਚੋਂ ਰਹਿ ਜਾਣਾ ਮੇਰੇ ਕੋਲ 1.5 ਕਿੱਲਾ ਜੀ, ਦੋ ਦੋ ਕਨਾਲਾਂ ਕੱਢਣੀਆਂ ਨੇ, 1.5 ਕਿੱਲਾ ਰਹਿ ਜਾਣਾ। ਉਹ ਵੀ ਮੈਂ ਕੀ ਕਰੂੰਗਾ? 1.5 ਕਿੱਲਾ ਮੇਰੇ 2 ਕਿੱਲਿਆਂ 'ਚ ਘਰ ਆ, ਉਹ 2 ਕਿੱਲਿਆਂ 'ਚ ਘਰ ਮੇਰਾ ਸੈਪਟ ਹੋ ਜਾਣਾ,
ਉਹ ਵੀ ਹਜੇ ਕੀ ਪਤਾ ਮਿਲਣਾ
ਹੂੰ, ਫਿਰ ਖੇਤੀ ਵਾਲੇ ਸੰਦ ਸੱਪਿਆਂ ਦਾ ਉਹਨਾਂ ਦਾ ਕੀ ਕਰੋਗੇ?
2 ਕਿੱਲਿਆਂ 'ਚ ਘਰ ਆ, ਕੋਠੀ ਆ, ਉਹ ਵਿਕ ਜਾਣੇ ਆ ਐਵੇਂ ਬਸ ਕੁਆੜ 'ਚ ਜਾਣਗੇ।
ਉਹ ਸੜਕ ਤੇ ਖੜਾ ਦਾਂਗੇ ਜੀ, ਇੱਕਣੇ ਸੜਕਾਂ ਤੇ ਲਾ ਦਾਂਗੇ।
ਇਹਦੇ ਨਾਲ ਬਹੁਤ ਜਨਤਾ ਨੂੰ ਹੋਣਾ ਵਾ ਇਹਦੇ ਨਾਲ ਟਰੈਕਟਰ ਵਾਲੀਆਂ ਫੈਕਟਰੀਆਂ, ਹਲ ਬਣਾਉਣ ਵਾਲੇ ਕਿੰਨੇ ਉਹ ਦੁਕਾਨਦਾਰ ਜਿਨ੍ਹਾਂ ਤੋਂ ਅਸੀਂ ਉਧਾਰ ਸੌਦਾ ਖਾਂਦੇ ਆ, ਉਹ ਕਿੱਥੇ ਜਾਣਗੇ?
ਬਈ ਗੱਲ। ਫਿਰ ਅਸੀਂ ਸੰਦ ਕੀ ਖੇਤੀ ਦੇ ਪ੍ਰੋਜੈਕਟ ਕਿੰਨੇ ਨੇ
ਜੀ।
ਸਭ ਵਿਹਲੇ ਹੋਣੇ ਨੇ ਫਿਰ।
ਸਾਰੇ ਜੀ
ਇਹ
ਹੁਣ ਮਤਲਬ ਜਿਹੜੇ ਇਹ ਹਾਲਾਤ ਹੋ ਗਏ ਕਿ ਪੰਚਾਇਤਾਂ 'ਚ ਮਤੇ ਪੈਣ ਲੱਗ ਗਏ ਹੁਣ।
ਪੈਣ ਲੱਗ ਗਿਆ, ਅਸੀਂ ਤਾਂ ਪਾਉਂਦੇ ਆ,
ਪੈਣ ਲੱਗ ਗਏ ਜੀ। ਅਸੀਂ ਵੀ ਪਾ ਰਹੇ ਹਾਂ ਜੀ,
ਅਸੀਂ ਤੇ ਬਸ ਜਾ ਕੇ ਮਾਤਾ
ਫਿਰ ਜਿਹੜੇ ਉਹ ਕਿਸਾਨ ਕਹਿੰਦੇ ਆ ਕਿ ਖੁਸ਼ ਨੇ ਬੜੇ, ਉਹ ਕਿੱਥੇ ਨੇ?
ਪਰਸੋਂ ਨੂੰ ਪਾ ਰਹੇ ਹਾਂ ਅਸੀਂ ਵੀ।
ਕੋਈ ਵੀ ਨਹੀਂ ਖੁਸ਼ ਹੈਗਾ ਜੀ, ਇਹ ਆਪ ਹੀ ਆ।
ਉਹ ਪਤਾ ਨਹੀਂ ਜੀ ਕਿਹੜੇ, ਉਹ ਦੇਖਿਆ ਨਹੀਂ ਜੀ ਇੱਕ ਜਿਹੜਾ ਸੀਐਮ ਦੇ ਨਾਲ ਜਿਹਦੀ ਫੋਟੋ ਸੀਗੀ ਜੀ, ਉਹ ਬਾਅਦ ਚ ਪੱਤਰਕਾਰਾਂ ਨੇ ਦੇਖਿਆ, ਉਹ ਬੰਦਾ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ
ਉਹ ਪਤਾ ਨਹੀਂ ਕਿੱਥੋਂ ਖੁਸ਼ ਲੱਭੀ ਜਾਂਦੇ ਨੇ।
ਉਹ ਤਾਂ ਦਫ਼ਤਰ 'ਚ ਬੈਠੇ ਜੀ ਸੱਦ ਲੈਂਦੇ ਆ, ਮੈਨੂੰ ਹਕੀਕਤ ਦਾ ਪਤਾ, ਦਫ਼ਤਰਾਂ 'ਚ ਬੈਠੇ ਸੱਦ ਲੈਂਦੇ ਆ, ਤੁਹਾਨੂੰ ਗ੍ਰਾਂਟ ਦੇਵਾਂਗੇ, ਤੁਹਾਨੂੰ ਆਏ ਕਰਾਂਗੇ, ਹੱਥ ਖੜਾ ਕਰਾ ਲੈਂਦੇ ਨੇ, ਬਾਅਦ 'ਚ ਉਹੀ ਫੋਟੋ ਚੱਕ ਕੇ ਚੇਪ ਦਿੰਦੇ ਨੇ।
ਵੀ ਮੈਂ ਤਾਂ ਫੋਟੋ ਕਰਾ ਲਈ, ਮੈਨੂੰ ਦੱਸਿਆ ਨਹੀਂਗਾ।
ਹੂੰ,
ਆਹ ਕੁਛ ਹੁੰਦਾ।
ਝੂਠ, ਸਭ ਝੂਠ ਵਾ ਜੀ।
ਉਹ ਕੁਝ ਹੁੰਦਾ।
ਹਾਂਜੀ, ਗਏ ਹੋਏ ਆ ਅਸੀਂ, ਸਾਨੂੰ
ਤੁਸੀਂ ਵੀ ਗਏ ਹੋਵੋਗੇ ਕਦੇ? ਗਏ
ਅਸੀਂ ਵੀ ਗਏ ਆ ਜੀ,
ਪਤਾ।
ਹੋਵੋਗੇ, ਤੁਹਾਨੂੰ ਸਾਰਾ ਤਾਂ ਪਤਾ ਸਾਰਾ ਕੁਝ।
ਹਾਂ
ਸਾਰਾ ਕੁਝ ਅਸੀਂ ਗਏ ਆ, ਖੁਦ ਗਏ ਆ, ਦਫ਼ਤਰ ਬੈਠੇ ਆ, ਵੋਟਾਂ ਵੇਲੇ ਬੈਠੇ ਆ, ਸਾਡੇ ਟਾਈਆਂ ਪਵਾਈਆਂ ਸਾਡੇ।
ਹਾਂ, ਅੱਛਾ।
ਹਾਂਜੀ, ਆਮ ਆਦਮੀ ਪਾਰਟੀ ਆਊਗੀ ਤੁਹਾਡੇ ਲਈ ਆਹ ਕਰੂਗੀ, ਆਹ ਕਰਤਾ ਜਿਹੜਾ ਕੋ ਕਰਨਾ ਸੀ। ਜੇ ਇਹਨਾਂ ਨੇ ਜਿਹੜਾ ਮਿੰਨੀ ਚੰਡੀਗੜ੍ਹ ਬਣਾਉਣਾ, ਇਹ ਸਤੌਜ ਤੋਂ ਬਣਾਵੇ, ਸੋ ਸ਼ੁਰੂ ਉੱਥੋਂ ਕਰਨ।
ਪੂਰੇ ਵਲੰਟੀਅਰ ਰਹੇ ਹੋ ਤੁਸੀਂ? ਹੂੰ
ਸਤੌਜ ਆਪਦੀ ਜ਼ਮੀਨ ਦੇਵੇ ਭਗਵੰਤ ਮਾਨ ਇਹਨਾਂ ਨੂੰ, ਸਾਡੀ ਜ਼ਮੀਨ ਤੇ ਆ ਕੇ ਕਰਨ, ਸਾਡੇ ਤਾਂ ਪਹਿਲਾਂ ਹੀ ਫੈਕਟਰੀ ਬਹੁਤ।
ਜੀ, ਬਿਲਕੁਲ।
ਨਹੀਂ, ਚਲੋ ਗੱਲ ਤਾਂ ਉੱਥੇ ਵੀ ਆਪਣੇ ਵਰਗੇ ਜ਼ਿਮੀਂਦਾਰ ਨੇ ਜੀ, ਗੱਲ ਤਾਂ ਹੋਣੀ ਨਹੀਂ ਦੇਣਾ ਜੀ।
ਹੂੰ ਹੂੰ, ਬਿਲਕੁਲ।
ਗੱਲ ਤਾਂ ਇੱਕ ਵਾ ਵੀ ਬਸ ਕਾਟਾ ਹੀ ਆ ਇਹਦੇ ਉੱਤੇ, ਚਾਹੇ ਕੁਛ ਹੋ ਜਾਵੇ।
ਬਸ
ਹਾਂ
ਜਿਵੇਂ ਜਿਵੇਂ ਇੰਨਾ ਵਿਰੋਧ ਉੱਠ ਰਿਹਾ ਜੀ।
ਹੁਣ ਤਾਂ ਸਰਕਾਰ ਇਹ ਸਮਝ ਲਵੇ ਬਈ ਜਾਂ ਤਾਂ ਇਹਨੂੰ ਰੱਦ ਕਰ ਲਵੇ ਜਾਂ ਆਪਦੀ ਤਿਆਰੀ ਕਰ ਲਵੇ, ਬਸ
ਹੂੰ
ਜਾਂ ਤਿਆਰੀ ਕਰ ਲੈਣ ਜਾਂ ਇਹਨੂੰ ਰੱਦ ਕਰ ਦੇਣ, ਜਾਂ ਫਿਰ ਆਪਦੀ ਜੰਗ ਲਈ ਤਿਆਰੀ ਰੱਖਣ।
ਇੱਕੋ ਕਰ।
ਜਿਵੇਂ ਇੰਨਾ ਵਿਰੋਧ ਹੋ ਰਿਹਾ, ਉਹਦੇ ਬਾਵਜੂਦ ਹਾਲੇ ਤੱਕ ਕੋਈ ਬਿਆਨ ਆਇਆ ਨਹੀਂ ਸਰਕਾਰ।
ਉਹ ਹੋਣਗੇ ਜੀ, ਹਜੇ ਟਾਈਮ ਲੱਗਦਾ ਥੋੜਾ ਜਿਹਾ ਜੀ, ਹਜੇ ਤਾਂ ਸੇਕ
ਹਲੇ ਲੱਗੋ, ਹਲੇ ਤਾਂ ਬਿਆਨ ਤਾਂ ਮੀਟਿੰਗ ਪਹਿਲੀ ਆ ਜੀ, ਹਲੇ ਤਾਂ
ਹਲੇ
ਲੱਗਣਾ ਇਹਨਾਂ ਨੂੰ।
ਸੇਕ ਲੱਗਣਾ, ਹਲੇ ਤਾਂ ਪਿੰਡਾਂ ਨੇ ਤੁਰਨਾ, ਹਲੇ ਤਾਂ ਉਹਨਾਂ ਪਿੰਡ ਗਰਮੀ ਕਰਕੇ ਆਏ ਵੀ ਨਹੀਂ
ਆਏ ਨਹੀਂ, ਹਲੇ ਪਿੰਡਾਂ 'ਚ ਆਉਣ ਤਾਂ ਸਹੀ।
ਤੁਸੀਂ ਪੁੱਛ ਕੇ ਦੇਖ ਲਓ ਜੀ, ਕਿਸੇ ਨੂੰ ਵੀ ਪੁੱਛ ਲਓ ਜੀ, ਸਾਰੇ ਜ਼ਿਮੀਂਦਾਰ
ਲੋਕ। ਤੁਸੀਂ ਕਿਸੇ ਨੂੰ ਇਹਨਾਂ ਨੂੰ ਪੁੱਛ ਲਓ ਵੀ ਤੁਸੀਂ ਤਿਆਰ ਹੋ? ਆ ਕਮੈਤ ਤੋਂ ਖੜੇ ਨੇ, ਇੱਕ
ਜੀ
ਆ ਪੁੱਛ ਲਓ ਜੀ ਵੀਰ ਉਹਨਾਂ ਨੂੰ।
ਕਮੈਤ ਦੇ ਪੰਚ ਨੇ, ਪੁੱਛ ਲਓ ਵੀ ਤੁਸੀਂ ਤਿਆਰ ਹੋ।
ਨਾ ਜੀ ਨਾ, ਅਸੀਂ ਤਾਂ ਪਿੰਡ 'ਚ ਵੀ ਨਹੀਂ ਵੜਨ ਦਿੰਦੇ ਤੁਹਾਨੂੰ। ਨਾ ਨਾ, ਜ਼ਮੀਨ ਵੀ ਨਹੀਂ ਰਿਕਵਾਇਰ ਹੋਣ ਦੇਣੀ।
ਹਾਂ, ਵੜਨ ਨਹੀਂ ਦੇਣਾ ਪਿੰਡ 'ਚ। ਕਿੰਨੀ ਜ਼ਮੀਨ ਹੈ ਤੁਹਾਡੇ ਪਿੰਡ ਦੀ?
ਸਾਡੇ ਪਿੰਡ ਦੀ ਹੈਗੀ ਆ 450।
450 ਕਿੱਲਾ।
ਹਾਂ ਜੀ।
ਠੀਕ ਹੈ।
ਪੰਜਾਬ।